ਮਨੁੱਖ ਦੀਆਂ ਗਲਤੀਆਂ ਕਾਰਨ ਵਾਤਾਵਰਨ 'ਚ ਜਿਹੜੀ ਤਬਦੀਲੀ ਆ, ਉਹ ਲਗਾਤਾਰ ਵੱਧ ਰਹੀ ਆ। ਇਹ ਜਿਹੜਾ ਪਾੜਾ, ਇਸ ਦੇ ਕੀ ਪ੍ਰਭਾਵ ਨੇ, ਪਸ਼ੂਆਂ ਤੇ ਮਨੁੱਖ ਤੇ ਕੀ ਪ੍ਰਭਾਵ ਪੈਂਦੇ ਨੇ, ਇਸ ਦੇ ਸੰਬੰਧ 'ਚ ਆਪਾਂ ਗੱਲ ਕਰਨ ਲਈ
ਜਿਹੜਾ ਪਸ਼ੂ ਆ, ਉਹ ਉਹਦੇ ਵਿੱਚ ਹੇਹਾ ਚੱਕਰ ਆ ਜਿਹੜਾ, ਮਤਲਬ ਜਾਂ ਤਾਂ ਉਹਦੇ ਲੱਛਣ ਦਿਖਾਈ ਦੇਣੋਂ ਹਟ ਜਾਂਦੇ ਆ, ਜਾਂ ਫਿਰ ਉਹ ਜਿਹੜਾ ਹੇਹੇ ਦੇ ਵਿੱਚ ਆਉਣ ਦੇ ਜਿਹੜੇ ਟਾਈਮ ਹੁੰਦਾ, ਮਤਲਬ ਕਿ ਉਹ ਜਾਂ ਲੰਬਾ ਚਲਾ ਜਾਂਦਾ, ਜਾਂ ਫਿਰ ਉਹਦੇ ਲੱਛਣ ਹੀ ਨਹੀਂ ਦਿਖਾਈ ਦਿੰਦੇ, ਜਾਂ ਫਿਰ ਮਤਲਬ ਕਿ ਇਹ ਹੈ ਕਿ ਪਸ਼ੂ ਮਤਲਬ ਕਿ ਬਿਲਕੁਲ ਹੀ ਮਤਲਬ ਕਿ ਬੋਲਣਾ ਬੰਦ ਕਰ ਦਿੰਦਾ, ਜਿਹਨੂੰ ਆਪਾਂ ਗੂੰਗਾ ਹੇਹਾ ਕਹਿੰਦੇ ਆ। ਜੇ ਪਸ਼ੂ ਮਤਲਬ ਕਿ ਠੀਕ ਆ, ਉਹ ਸਿੱਟ ਵੀ ਗਿਆ ਬੱਚਾ, ਤਾਂ ਉਹਦਾ ਕੀ ਇਲਾਜ ਹੋ ਸਕਦਾ ਉਹਦੇ ਰਿਗਾਰਡਿੰਗ ਇਹ। ਤੇ ਇਹ ਜੈਨੇਟਿਕ ਬਿਮਾਰੀਆਂ ਨੇ, ਕਈ ਵਾਰੀ ਤਾਂ ਇਹ ਮਤਲਬ ਪਸ਼ੂਆਂ ਤੋਂ ਮਨੁੱਖਾਂ ਵਿੱਚ ਵੀ ਹੋ ਜਾਂਦੀਆਂ ਨੇ। ਜਿਹੜਾ ਪਸ਼ੂ ਪਾਲਣ ਆ ਜਿਹੜਾ, ਉਹਦੇ ਉੱਤੇ ਤਾਂ ਇਹਦਾ ਵੀ ਗਹਿਰਾ ਪ੍ਰਭਾਵ ਪੈ ਰਿਹਾ। ਇਹਦੇ ਨਾਲ ਕੀ ਹੈ, ਇੱਕ ਹੀਟ ਸਟ੍ਰੈਸ ਆ ਜਿਹਨੂੰ ਆਪਾਂ ਗਰਮੀ ਦਾ ਤਣਾਅ ਕਹਿੰਦੇ ਆ, ਉਹਦੇ ਨਾਲ ਕੀ ਆ, ਪਸ਼ੂਆਂ ਦੇ ਦੁੱਧ ਉਤਪਾਦਨ ਅਤੇ ਉਹਨਾਂ ਦੇ ਰੀਜਨਰੇਟਿਵ ਜਿਹੜਾ ਇੱਕ ਰੀਪਰੋਡਕਟਿਵ ਸਿਸਟਮ ਆ, ਪ੍ਰਜਨਨ ਪ੍ਰਕਿਰਿਆ ਕਹਿੰਦੇ ਆ, ਉਹਦੇ ਉੱਤੇ ਇੱਕ ਗਹਿਰਾ ਪ੍ਰਭਾਵ ਪਾਉਂਦਾ। ਤੇ ਜਿਵੇਂ ਪਸ਼ੂਆਂ ਦੁਆਰਾ ਇੱਕ ਮੀਥੇਨ ਗੈਸ ਪੈਦਾ ਹੁੰਦੀ ਆ, ਉਹਦੇ ਦੁਆਰਾ ਇਹ ਜਿਹੜਾ ਗਰਮੀ ਦਾ ਜਿਹੜਾ ਮਤਲਬ ਕਿ ਬਦਲਾਵ ਆ, ਮਤਲਬ ਕਿ ਉਹ ਜ਼ਿਆਦਾ ਹੁੰਦਾ ਤੇ ਹੀਟ ਸਟ੍ਰੈਸ ਦੇ ਵਿੱਚ ਪਸ਼ੂ ਆ ਜਾਂਦਾ।
ਮਨੁੱਖ ਦੀਆਂ ਗਲਤੀਆਂ ਕਾਰਨ ਵਾਤਾਵਰਨ 'ਚ ਜਿਹੜੀ ਤਬਦੀਲੀ ਆ, ਉਹ ਲਗਾਤਾਰ ਵੱਧ ਰਹੀ ਆ। ਇਹ ਜਿਹੜਾ ਪਾੜਾ, ਇਸ ਦੇ ਕੀ ਪ੍ਰਭਾਵ ਨੇ, ਪਸ਼ੂਆਂ ਤੇ ਮਨੁੱਖ ਤੇ ਕੀ ਪ੍ਰਭਾਵ ਪੈਂਦੇ ਨੇ, ਇਸ ਦੇ ਸੰਬੰਧ 'ਚ ਆਪਾਂ ਗੱਲ ਕਰਨ ਲਈ Guru Angad Dev ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਦੇ ਵਿੱਚ ਲੁਧਿਆਣਾ ਦੇ ਵਿੱਚ ਪਹੁੰਚੇ ਆ। ਇੱਥੇ Dr. Mandeep Singh Saran ਨਾਲ ਗੱਲ ਕਰਾਂਗੇ, ਜਿਹੜੇ ਸਰਬੋਤਮ ਖੋਜਕਾਰ ਪੁਰਸਕਾਰ ਦੋ ਹਜ਼ਾਰ ਚੌਵੀ ਅਤੇ ਨੌਜਵਾਨ ਖੇਤੀਬਾੜੀ ਅਰਥ ਸ਼ਾਸਤਰੀ ਪੁਰਸਕਾਰ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਹੋ ਚੁੱਕੇ ਹਨ। ਮੌਜੂਦਾ ਸਮੇਂ 'ਚ Dr. Mandeep Singh Saran ਸੀਨੀਅਰ ਖੋਜ ਵਜੋਂ ਖੋਜਕਾਰ ਵਜੋਂ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਨਿਭਾ ਰਹੇ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਵੀ ਜਿਹੜੇ ਮੌਸਮ 'ਚ ਤਬਦੀਲੀ ਆ, ਖਾਸ ਕਰ ਜਿਹੜੇ ਪਸ਼ੂ ਨੇ, ਮੱਝਾਂ ਅਤੇ ਗਾਵਾਂ, ਉਹਨਾਂ ਤੇ ਕੀ ਪ੍ਰਭਾਵ ਪਾਉਂਦੇ ਨੇ। ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ।
ਹਾਂਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਅਹ ਡਾਕਟਰ ਸਾਹਿਬ, ਅਹ ਵਾਤਾਵਰਣ 'ਚ ਜਿਹੜੀ ਤਬਦੀਲੀ ਆ ਰਹੀ ਆ, ਇਹ ਤਬਦੀਲੀ ਕੀ ਆ? ਪਹਿਲਾਂ ਤਾਂ ਇਹਦੇ ਬਾਰੇ ਚਾਨਣਾ ਪਾਓ।
ਸਰ, ਜਿਹੜਾ ਬਦਲਦਾ ਮੌਸਮ ਆ ਨਾ, ਉਹ ਇੱਕ ਬਹੁਤ ਹੀ ਅੱਜ ਦੇ ਟਾਈਮ ਦੇ ਵਿੱਚ ਇੱਕ ਗੰਭੀਰ ਮੁੱਦਾ ਬਣ ਚੁੱਕਿਆ। ਇਹਦੇ ਵਿੱਚ ਕੀ ਹੈ ਵੀ ਆਪਣਾ ਜਿਹੜਾ ਖੇਤੀਬਾੜੀ ਫਸਲਾਂ ਤੇ ਇਹਦਾ ਪ੍ਰਭਾਵ ਤਾਂ ਪਈ ਰਿਹਾ ਤੇ ਨਾਲ ਦੀ ਨਾਲ ਜਿਹੜਾ ਪਸ਼ੂ ਪਾਲਣ ਆ ਜਿਹੜਾ, ਉਹਦੇ ਉੱਤੇ ਤਾਂ ਇਹਦਾ ਵੀ ਗਹਿਰਾ ਪ੍ਰਭਾਵ ਪੈ ਰਿਹਾ। ਇਹਦੇ ਨਾਲ ਕੀ ਹੈ, ਇੱਕ ਹੀਟ ਸਟ੍ਰੈਸ ਆ ਜਿਹਨੂੰ ਆਪਾਂ ਗਰਮੀ ਦਾ ਤਣਾਅ ਕਹਿੰਦੇ ਆ, ਉਹਦੇ ਨਾਲ ਕੀ ਆ, ਪਸ਼ੂਆਂ ਦੇ ਦੁੱਧ ਉਤਪਾਦਨ ਅਤੇ ਉਹਨਾਂ ਦੇ ਰੀਜਨਰੇਟਿਵ ਜਿਹੜਾ ਇੱਕ ਰੀਪਰੋਡਕਟਿਵ ਸਿਸਟਮ ਆ, ਪ੍ਰਜਨਨ ਪ੍ਰਕਿਰਿਆ ਕਹਿੰਦੇ ਆ, ਉਹਦੇ ਉੱਤੇ ਇੱਕ ਗਹਿਰਾ ਪ੍ਰਭਾਵ ਪਾਉਂਦਾ। ਇਹ ਵਾਤਾਵਰਨ ਦੇ ਵਿੱਚ ਤਬਦੀਲੀ ਮਤਲਬ ਬਹੁਤ ਜ਼ਿਆਦਾ ਕਾਰਨ ਨੇ ਇਹਦੇ ਵਿੱਚ, ਜਿਵੇਂ ਫੈਕਟਰੀਆਂ ਦਾ ਧੂੰਆਂ ਹੋ ਗਿਆ, ਠੀਕ ਹੈ ਜੀ, ਇਹ ਇੱਕ ਮੇਜਰ ਕਾਰਨ ਹੋ ਗਿਆ, ਠੀਕ ਹੈ। ਤੇ ਜਿਵੇਂ ਪਸ਼ੂਆਂ ਦੁਆਰਾ ਇੱਕ ਮੀਥੇਨ ਗੈਸ ਪੈਦਾ ਹੁੰਦੀ ਆ, ਉਹਦੇ ਦੁਆਰਾ ਇਹ ਜਿਹੜਾ ਗਰਮੀ ਦਾ ਜਿਹੜਾ ਮਤਲਬ ਕਿ ਬਦਲਾਵ ਆ, ਮਤਲਬ ਕਿ ਉਹ ਜ਼ਿਆਦਾ ਹੁੰਦਾ ਤੇ ਹੀਟ ਸਟ੍ਰੈਸ ਦੇ ਵਿੱਚ ਪਸ਼ੂ ਆ ਜਾਂਦਾ।
ਡਾਕਟਰ ਸਾਹਿਬ, ਜਿਹੜੀ ਇਹ ਪ- ਖਾਸ ਕਰ ਮੱਝਾਂ ਤੇ ਗਾਵਾਂ ਨੇ, ਇਹ ਤੇ ਮੌਸਮ ਦੀ ਜਿਹੜੀ ਤ- ਤਬਦੀਲੀ ਹੈ ਜਿਹੜੀ, ਉਹ ਕੀ ਪ੍ਰਭਾਵ ਪਾਉਂਦੀ ਹੈ ਜੀ?
ਜਿਹੜੀਆਂ ਮੱਝਾਂ ਤੇ ਗਾਵਾਂ ਨੇ ਜੀ, ਇਹਨਾਂ ਦਾ ਕੀ ਹੈ, ਜਦੋਂ ਪਸ਼ੂ ਤਣਾਅ ਦੇ ਵਿੱਚ ਆਉਂਦਾ, ਗਰਮੀ ਦੇ ਤਣਾਅ ਦੇ ਵਿੱਚ ਆਉਂਦਾ, ਸਾਰਿਆਂ ਨਾਲੋਂ ਪਹਿਲਾਂ ਗੱਲ ਇਹ ਹੈ ਵੀ ਪਸ਼ੂ ਜਿਹੜਾ ਮਤਲਬ ਕਿ ਉਹਦੇ ਵਿੱਚ ਜਿਹੜੀ ਸਾਹ ਦੀ ਜਿਹੜੀ ਗਤੀ ਆ ਉਹ ਤੇਜ਼ ਹੋ ਜਾਂਦੀ ਹੈ। ਉਹਦਾ ਮਤਲਬ ਕਿ ਜਿਹੜਾ ਬਾਡੀ ਟੈਂਪਰੇਚਰ ਆ ਉਹ ਬਹੁਤ ਹਾਈਐਸਟ ਤੱਕ ਚਲਾ ਜਾਂਦਾ, ਇੱਥੋਂ ਤੱਕ ਕਿ ਮਤਲਬ ਕਿ ਇੰਨਾ ਕੁ ਜ਼ਿਆਦਾ ਚਲਾ ਜਾਂਦਾ ਕਿ ਉਹਦੀ ਰੇਂਜ ਆ ਜਿਹੜੀ ਇੱਕ ਡਿਗਰੀ ਛੇ ਡਿਗਰੀ ਫਾਰਨਹੀਟ ਤੋਂ ਲੈ ਕੇ ਇੱਕ ਸੌ ਅੱਠ ਡਿਗਰੀ ਫਾਰਨਹੀਟ ਤੱਕ ਚਲੀ ਜਾਂਦੀ ਆ, ਜਿਸ ਦੇ ਨਾਲ ਉਹਦੀ ਮਤਲਬ ਕਿ ਜਿਹੜੀ ਖਾਣਾ ਖਾਣ ਦੀ ਜਾਂ ਖੁਰਾਕ ਖਾਣ ਦੀ ਸਮਰੱਥਾ ਉਹ ਘਟ ਜਾਂਦੀ ਆ ਤੇ ਉਹ ਪਾਣੀ ਵੱਧ ਪੀਂਦਾ, ਵਾਰੀ-ਵਾਰੀ ਹੌਂਕਣ ਲੱਗਦਾ ਤੇ ਉਹਦੇ ਮੂੰਹ ਦੇ ਵਿੱਚੋਂ ਲਾਰਾਂ ਡਿੱਗਣ ਲੱਗਦੀਆਂ, ਤੇ ਜਿਸ ਦੇ ਨਾਲ ਮਤਲਬ ਕਿ ਉਹਦਾ ਦੁੱਧ ਆ ਜਿਹੜਾ ਉਹ ਆਪਾਂ ਇਹ ਕਹਿ ਸਕਦੇ ਹਾਂ ਵੀ ਪੰਦਰਾਂ ਤੋਂ ਤੀਹ ਪਰਸੈਂਟ ਦੇ ਵਿੱਚ ਮਤਲਬ ਕਿ ਠੀਕ ਹੈ ਪ੍ਰਤੀਸ਼ਤ ਤੱਕ ਮਤਲਬ ਕਿ ਜਿਹੜਾ ਦੁੱਧ ਦੇ ਵਿੱਚ ਕਮੀ ਆ ਜਾਂਦੀ।
ਅਹ ਜਿਹੜੀ ਇਹ ਇਹਦਾ ਤਬਦੀਲੀ ਦਾ ਜਿਹੜਾ ਪ੍ਰਜਨਨ ਕਿਰਿਆ ਜਿਹੜੀ ਹੁੰਦੀ ਹੈਗੀ ਪਸ਼ੂਆਂ ਦੀ ਤੇ ਦੁੱਧ ਉਤਪਾਦਨ ਆ, ਉਹ ਤੇ ਕਿੰਨਾ ਕੁ ਪ੍ਰਭਾਵ ਪੈਂਦਾ ਜੀ?
ਸਰ, ਜਿਹੜੀ ਪ੍ਰਜਨਨ ਪ੍ਰਕਿਰਿਆ ਨਾ, ਦੁੱਧ ਮਤਲਬ ਦੁੱਧ ਦੀ ਗੱਲ ਕਰਦੇ ਆ, ਦੁੱਧ ਤੇ ਇਹ ਹੈ ਵੀ ਮਤਲਬ ਦੁੱਧ ਤੁਹਾਨੂੰ ਦੱਸਿਆ ਆਲਰੇਡੀ ਮੈਂ ਪਹਿਲਾਂ, ਪੰਦਰਾਂ ਤੋਂ ਮਤਲਬ ਕਿ ਤੀਹ ਪਰਸੈਂਟ ਦੇ ਮਤਲਬ ਕਿ ਉਹਦੇ ਵਿੱਚ ਕਮੀ ਆ ਜਾਂਦੀ ਹੈ। ਤੇ ਦੂਜੀ ਪ੍ਰਜਨਨ ਕਿਰਿਆ ਤੇ ਆਪਾਂ ਗੱਲ ਕਰੀਏ ਤਾਂ ਮਤਲਬ ਕਿ ਜਿਹੜਾ ਪਸ਼ੂ ਆ ਉਹ ਉਹਦੇ ਵਿੱਚ ਹੇਹਾ ਚੱਕਰ ਆ ਜਿਹੜਾ, ਮਤਲਬ ਜਾਂ ਤਾਂ ਉਹਦੇ ਲੱਛਣ ਦਿਖਾਈ ਦੇਣੋਂ ਹਟ ਜਾਂਦੇ ਆ, ਜਾਂ ਫਿਰ ਉਹ ਜਿਹੜਾ ਹੇਹੇ ਦੇ ਵਿੱਚ ਆਉਣ ਦੇ ਜਿਹੜੇ ਟਾਈਮ ਹੁੰਦਾ ਮਤਲਬ ਕਿ ਉਹ ਜਾਂ ਲੰਬਾ ਚਲਾ ਜਾਂਦਾ, ਜਾਂ ਫਿਰ ਉਹਦੇ ਲੱਛਣ ਹੀ ਨਹੀਂ ਦਿਖਾਈ ਦਿੰਦੇ, ਜਾਂ ਫਿਰ ਮਤਲਬ ਕਿ ਇਹ ਹੈ ਕਿ ਪਸ਼ੂ ਮਤਲਬ ਕਿ ਬਿਲਕੁਲ ਹੀ ਮਤਲਬ ਕਿ ਬੋਲਣਾ ਬੰਦ ਕਰ ਦਿੰਦਾ, ਜਿਹਨੂੰ ਆਪਾਂ ਗੂੰਗਾ ਹੇਹਾ ਕਹਿੰਦੇ ਆ।
ਇੱਕ ਹੋਰ ਅਮ, ਸਮੱਸਿਆ ਆਉਂਦੀ ਹੈ ਪਸ਼ੂਆਂ ਦੇ ਵਿੱਚ ਵੀ ਇਹ ਤਬਦੀਲੀ ਦੇ ਕਾਰਨ ਹੀ ਗਰਭ ਸਮੇਂ ਤੋਂ ਪਹਿਲਾਂ ਡਿੱਗ ਜਾਂਦਾ, ਇਹਦਾ ਕੀ ਕਾ- ਇਹਦਾ ਵੀ ਕਾਰਨ ਇਹ ਬਣਦਾ ਜੀ?
ਇਹ ਇੱਕ ਸਰ ਇਹੀ ਹੈ ਹੇਹਾ ਮਤਲਬ ਕਿ ਠੀਕ ਆ ਲੇਟ ਨਾਲ ਆਉਣਾ, ਇਹਦੇ ਕਾਰਨ ਹੀ ਮੈਂ ਤੁਹਾਨੂੰ ਦੱਸ ਕੇ ਪ੍ਰਜਨਨ ਪ੍ਰਕਿਰਿਆ ਦੇ ਵਿੱਚ ਰੀਪਰੋਡਕਟਿਵ ਸਿਸਟਮ ਦੇ ਵਿੱਚ ਹੀ ਇਹ ਮਤਲਬ ਕਿ ਇਨਕਲੂਡ ਆ। ਉਹਦੇ ਵਿੱਚ ਕੀ ਆ ਵੀ ਜਦੋਂ ਉਹ ਪਸ਼ੂ ਦਿਖਾਉਂਦਾ ਨਹੀਂ ਹੈਗਾ, ਮਤਲਬ ਕਿ ਠੀਕ ਹੈ ਹੇਹੇ ਦੇ ਵਿੱਚ ਆ ਜਾਂਦਾ, ਮਤਲਬ ਕੋਈ ਪਤਾ ਨਹੀਂ ਲੱਗਦਾ, ਪਸ਼ੂ ਪਾਲਕ ਵੀਰਾਂ ਨੂੰ ਨਹੀਂ ਪਤਾ ਲੱਗਦਾ ਵੀ ਉਹ ਸੁਬਾਹ ਆਇਆ ਜਾਂ ਸ਼ਾਮ ਨੂੰ ਆਇਆ। ਉਹ ਲੱਛਣ ਦਿਖਾਈ ਜ਼ਰੂਰ ਦਿੰਦੇ ਆ, ਪਰ ਉਹ ਮਤਲਬ ਕਿ ਇੱਕ ਸਾਹਮਣੇ ਤੋਂ ਦਿਖਾਈ ਨਹੀਂ ਦਿੰਦੇ ਹੈਗੇ, ਮਤਲਬ ਕਿ ਉਹ ਅੰਦਰ ਖਾਤੇ ਮਤਲਬ ਕਿ ਜਿਹੜਾ ਹੇਹੇ ਦੇ ਵਿੱਚ ਗੂੰਗਾ ਬੋਲਾ ਕਹਿੰਦੇ ਆ, ਮਤਲਬ ਕਿ ਉਹਨੂੰ ਮਤਲਬ ਕਿ ਪਸ਼ੂ ਹੋ ਜਾਂਦਾ। ਤੇ ਦੂਜੀ ਗੱਲ ਹੈਗੀ ਆ ਜਿਹੜੀ ਤੁਸੀਂ ਕਿਹਾ ਵੀ ਮਤਲਬ ਕਿ ਉਹ ਬੱਚਾ ਛਿੱਟ ਜਾਂਦਾ, ਉਹਨੂੰ ਇੱਕ ਬਰੂਸੋਲਿਸਿਸ ਨਾਂ ਦੀ ਬਿਮਾਰੀ ਦੇ ਨਾਲ ਜਾਣਿਆ ਜਾਂਦਾ, ਜਿਹਦਾ ਮਤਲਬ ਕਿ ਕੀ ਹੈ ਵੀ ਮਤਲਬ ਕਿ ਉਹ ਟਾਈਮ ਤੋਂ ਪਹਿਲਾਂ ਮਤਲਬ ਕਿ ਜਿਹੜਾ ਉਹ ਬੱਚਾ ਮਤਲਬ ਕਿ ਪਸ਼ੂ ਛਿੱਟ ਜਾਂਦਾ। ਇਹਦਾ ਯੂਨੀਵਰਸਿਟੀ ਦੇ ਵਿੱਚ ਮਤਲਬ ਟੈਸਟਿੰਗ ਵੀ ਹੁੰਦੀ ਆ। ਸਾਡਾ ਇੱਥੇ ਯੂਨੀਵਰਸਿਟੀ ਦੇ ਵਿੱਚ ਇੱਕ Centre for One Health department ਹੈ, ਉਹਦੇ ਵਿੱਚ ਕੀ ਹੈ ਵੀ ਮਤਲਬ ਕਿ ਇਹਦੇ ਟੈਸਟਿੰਗ ਹੁੰਦੀ ਹੈ ਪ੍ਰੋਪਰ, ਉਹਦਾ ਇਲਾਜ ਦੇ ਰਿਗਾਰਡਿੰਗ ਮਤਲਬ ਕਿ ਤੁਹਾਨੂੰ ਮਤਲਬ ਪਸ਼ੂ ਪਾਲਕ ਵੀਰਾਂ ਨੂੰ ਸਾਡੇ ਅਸੀਂ ਟ੍ਰੇਨਿੰਗ ਵਰਕਸ਼ਾਪ ਕਰਾਉਂਦੇ ਰਹਿੰਦੇ ਆ। ਉੱਥੇ ਪਸ਼ੂ ਪਾਲਕ ਵੀਰਾਂ ਨੂੰ, ਪੰਜਾਬ ਦੇ ਜਿਹੜੇ ਪਸ਼ੂ ਪਾਲਕ ਵੀਰ ਆ, ਉਹਨਾਂ ਨੂੰ ਅਸੀਂ ਟਾਈਮ ਤੇ ਦੱਸਦੇ ਰਹਿੰਦੇ ਆ ਵੀ ਮਤਲਬ ਕਿ ਇਹਦੇ ਇਹ ਰੀਜ਼ਨ ਨੇ, ਠੀਕ ਹੈ। ਜੇ ਪਸ਼ੂ ਮਤਲਬ ਕਿ ਠੀਕ ਆ ਉਹ ਸਿੱਟ ਵੀ ਗਿਆ ਬੱਚਾ ਤਾਂ ਉਹਦਾ ਕੀ ਇਲਾਜ ਹੋ ਸਕਦਾ ਉਹਦੇ ਰਿਗਾਰਡਿੰਗ। ਇਹ ਤੇ ਇਹ ਜੈਨੇਟਿਕ ਬਿਮਾਰੀਆਂ ਨੇ, ਕਈ ਵਾਰੀ ਤਾਂ ਇਹ ਮਤਲਬ ਪਸ਼ੂਆਂ ਤੋਂ ਮਨੁੱਖਾਂ ਵਿੱਚ ਵੀ ਹੋ ਜਾਂਦੀਆਂ ਨੇ, ਮਨੁੱਖਾਂ ਵਿੱਚ ਹੋ ਜਾਂਦੀ ਹੈ, ਪਰ ਇਹ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਮਤਲਬ ਕਿ ਇਹਦਾ ਪ੍ਰੋਪਰ ਇਲਾਜ ਹੈਗਾ। ਸਾਡੇ ਸੈਂਪਲਿੰਗ ਦੇ ਕੇ ਜਾਓ, ਮਤਲਬ ਕੋਈ ਸੈਂਟਰ ਫਾਰ ਵਨ ਹੈਲਥ ਜਿਹੜਾ ਡਿਪਾਰਟਮੈਂਟ ਹੈ, ਉੱਥੇ ਤੁਸੀਂ ਸੈਂਪਲ ਦੇ ਕੇ ਜਾਓ, ਉਹਦਾ ਪ੍ਰੋਪਰ ਮਤਲਬ ਕਿ ਤੁਹਾਡਾ ਟੈਸਟ ਹੋਊਗਾ, ਉਹਦੀ ਦੋ ਜਾਂ ਚਾਰ ਦਿਨਾਂ ਬਾਅਦ ਤੁਹਾਡੀ ਰਿਪੋਰਟ ਆ ਜਾਊਗੀ। ਉਹ ਤੋਂ ਬਾਅਦ ਮਤਲਬ ਉਹਦਾ ਪ੍ਰੋਪਰ ਟ੍ਰੀਟਮੈਂਟ ਵੀ ਤੁਹਾਨੂੰ ਡਾਕਟਰਾਂ ਮਤਲਬ ਕਿ ਜਿਹੜੇ ਯੂਨੀਵਰਸਿਟੀ ਦੇ ਸਾਇੰਸਦਾਨ ਨੇ, ਐਕਸਪਰਟ ਨੇ, ਉਹਨਾਂ ਵੱਲੋਂ ਦੱਸਿਆ ਜਾਊ।
ਅੱਛਾ, ਵਾਤਾਵਰਨ ਤਬਦੀਲੀ ਦੇ ਨਾਲ ਕੋਈ ਹੋਰ ਵੀ ਜਿਹੜੀਆਂ ਬਿਮਾਰੀਆਂ ਨੇ ਪਸ਼ੂਆਂ ਨੂੰ ਲੱਗਦੀਆਂ ਨੇ, ਜਿਵੇਂ ਖਾਣਾ ਘਟ ਜਾਣਾ ਉਹਨਾਂ ਨੇ ਜਾਂ ਹੋਰ ਕੋਈ ਕਿਸ ਤਰ੍ਹਾਂ ਦੀ ਬਿਮਾਰੀ?
ਹਾਂਜੀ। ਸਰ, ਇਹੀ ਹੈ, ਬਦਲਦੇ ਮੌਸਮ ਨਾਲ ਮਤਲਬ ਕਿ ਇੱਕ ਤਾਂ ਉਹਨਾਂ ਦੀ ਜਿਹੜੀ ਪਾਚਨ ਸ਼ਕਤੀ ਹੈ, ਠੀਕ ਹੈ, ਜਿਹਨੂੰ ਕਹਿੰਦੇ ਆ ਮੈਟਾਬੋਲਿਕ ਸਿਸਟਮ ਕਹਿੰਦੇ ਆ, ਠੀਕ ਹੈ, ਉਹ ਤੇ ਗਹਿਰਾ ਪ੍ਰਭਾਵ ਪੈਂਦਾ, ਠੀਕ ਹੈ।
ਜੀ
ਉਹ ਕੀ ਹੈ ਵੀ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਆ, ਠੀਕ ਹੈ, ਉਹਨਾਂ ਤੇ ਘੱਟ ਦੇ ਦੁੱਧ ਦੇਣ ਵਾਲੇ ਪਸ਼ੂਆਂ ਨਾਲੋਂ ਜ਼ਿਆਦਾ ਪ੍ਰਭਾਵ ਪੈਂਦਾ, ਕਿਉਂਕਿ ਉਹ ਕੀ ਹੈ ਦੁੱਧ ਜ਼ਿਆਦਾ ਦਿੰਦੇ ਨੇ ਤੇ ਉਹ ਖੁਰਾਕ ਵੀ ਜ਼ਿਆਦਾ ਖਾਂਦੇ ਨੇ। ਖੁਰਾਕ ਜ਼ਿਆਦਾ ਖਾਣ ਕਾਰਨ ਉਹਨਾਂ ਦੇ ਵਿੱਚ ਮੈਟਾਬੋਲਿਕ ਜਿਹੜੀ ਮਤਲਬ ਕਿ ਹੀਟ ਆ, ਜਿਹਨੂੰ ਮੈਟਾਬੋਲਿਕ ਮਤਲਬ ਕਿ ਗਰਮੀ ਕਹਿੰਦੇ ਆ, ਠੀਕ ਹੈ, ਉਹ ਜ਼ਿਆਦਾ ਪੈਦਾ ਹੁੰਦੀ ਹੈ। ਉਹਦੇ ਨਾਲ ਕੀ ਆ ਮਤਲਬ ਕਿ ਪਸ਼ੂ ਗਰਮੀ ਦੇ ਤਣਾਅ ਦੇ ਵਿੱਚ ਆ ਜਾਂਦਾ ਤੇ ਉਹਦੇ ਮਤਲਬ ਕਿ ਕੀ ਆ ਦੁੱਧ ਉਤਪਾਦਨ ਤੇ ਕਮੀ ਵਿੱਚ ਕਮੀ ਆਉਂਦੀ ਹੈ ਤੇ ਪ੍ਰਜਨਨ ਸਿੱਖਿਆ ਤੇ ਮਤਲਬ ਜਿਹੜੀ ਪ੍ਰਭਾਵਿਤ ਹੁੰਦੀ ਹੈ।
ਡਾਕਟਰ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਇਸ ਖੇਤਰ ਨਾਲ ਜੁੜੇ ਹੋ। ਇਹ ਜਿਹੜਾ ਤਬਦੀਲੀ ਆ, ਤਬਦੀਲੀ ਤੋਂ ਜਿਹੜਾ ਪਸ਼ੂਆਂ ਨੂੰ ਬਚਾਉਣ ਲਈ ਜਾਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਤਬਦੀਲੀ ਦੇ ਕਾਰਨ, ਉਹਨਾਂ ਲਈ ਕੀ ਕੀਤਾ ਜਾਣਾ ਚਾਹੀਦਾ?
ਉਹਨਾਂ ਲਈ ਇਹ ਜੀ ਇੱਕ ਤਾਂ ਟਾਈਮ ਤੇ ਜਿਹੜਾ ਵੀ ਮਤਲਬ ਕਿ ਪਸ਼ੂ ਪਾਲਕ ਵੀਰਾਂ ਨੂੰ ਮੈਂ ਇਹੀ ਸਲਾਹ ਦੇਣਾ ਚਾਹੁੰਦਾ ਕਿ ਇੱਕ ਤਾਂ ਉਹਨਾਂ ਦੇ ਆਲੇ ਦੁਆਲੇ ਜਿਹੜਾ ਮਤਲਬ ਕਿ ਜਿਹੜਾ ਵਾਤਾਵਰਨ ਆ ਉਹਨੂੰ ਸਾਫ਼ ਰੱਖਿਆ ਜਾਵੇ, ਠੀਕ ਹੈ। ਤੇ ਗਰਮੀ ਦੇ ਮੌਸਮ ਦੇ ਵਿੱਚ ਇਹ ਹੋ ਸਕਦਾ ਮਤਲਬ ਕਿ ਜਿਹੜਾ ਤੁਹਾਡਾ ਸ਼ੈੱਡ ਆ ਜਿੱਥੇ ਪਸ਼ੂ ਰੱਖੇ ਹੋਏ ਨੇ, ਠੀਕ ਆ, ਉਹਨੂੰ ਪ੍ਰੋਪਰ ਮੇਨਟੇਨ ਕਰਕੇ ਰੱਖਿਆ ਜਾਵੇ, ਉਹਦੀ ਸਫਾਈ ਰੱਖੀ ਜਾਵੇ, ਉਹਨਾਂ ਦਾ ਮਲ ਮੂਤਰ ਦਾ ਜਿਹੜਾ ਨਿਕਾਸ ਆ ਉਹ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਨੰਬਰ ਦੋ ਤੇ ਸਾਰਿਆਂ ਨਾਲੋਂ ਇਹ ਗੱਲ ਆ ਵੀ ਇਕੱਲੇ ਸਾਡੇ ਸਾਇੰਸਦਾਨਾਂ ਨੇ ਮਤਲਬ ਕਿ ਇਹ ਅਬਜ਼ਰਵ ਕੀਤਾ ਵੀ ਜਿਹੜੇ ਇਕੱਲੇ ਪੱਖੇ ਚਲਾਉਣ ਨਾਲ ਮਤਲਬ ਕਿ ਪਸ਼ੂਆਂ ਦੀ ਜਿਹੜੀ ਹੀਟ ਸਟ੍ਰੈਸ ਆ, ਜਿਹੜਾ ਗਰਮੀ ਦਾ ਤਣਾਅ, ਉਹ ਖਤਮ ਨਹੀਂ ਹੁੰਦਾ। ਉਹਦੇ ਨਾਲ ਇੱਕ ਮਤਲਬ ਕਿ ਤੁਹਾਨੂੰ ਮਤਲਬ ਕਿ ਇੱਕ ਸੁਮੇਲ ਕਰਨਾ ਚਾਹੀਦਾ ਪੱਖਿਆਂ ਦਾ ਤੇ ਫੁਹਾਰਿਆਂ ਦਾ। ਪਸ਼ੂਆਂ ਦੇ ਉੱਪਰ ਮਤਲਬ ਕਿ ਇੱਕ ਛੋਟੇ ਛੋਟੇ ਫੁਹਾਰੇ ਅੱਜ ਦੇ ਟਾਈਮ ਦੇ ਵਿੱਚ ਬਾਜ਼ਾਰ ਦੇ ਵਿੱਚ ਮਤਲਬ ਕਿ ਠੀਕ ਹੈ ਸਭ ਕੁਝ ਉਪਲਬਧ ਹੈ, ਉਹ ਤੁਸੀਂ ਫੁਹਾਰੇ ਲਾ ਕੇ ਉਹਨੂੰ ਚਾਲੀ ਤੋਂ ਪੰਜਾਹ ਸੈਕਿੰਡ ਮਤਲਬ ਉਸ ਫੁਹਾਰੇ ਨੂੰ ਚਲਾਓ। ਇਹ ਤੋਂ ਬਾਅਦ ਚਾਰ ਤੋਂ ਪੰਜ ਮਿੰਟ ਲਈ ਮਤਲਬ ਕਿ ਜਿਹੜਾ ਪੱਖਾ ਉਹ ਛੱਡੋ ਤੇ ਪਸ਼ੂ ਮਤਲਬ ਕਿ ਆਟੋਮੈਟਿਕਲੀ ਮਤਲਬ ਗਰਮੀ ਦੇ ਤਣਾਅ ਤੋਂ ਮਤਲਬ ਕਿ ਡਾਊਨ ਆ ਜਾਊ।
ਅ, ਤਬਦੀਲੀ ਦੇ ਮੱਦੇਨਜ਼ਰ ਜਿਹੜੇ ਪਸ਼ੂਆਂ ਨੂੰ ਅ, ਪਸ਼ੂਆਂ ਦੇ ਸੰਬੰਧ ਵਿੱਚ ਪਸ਼ੂ ਪਾਲਕਾਂ ਨੂੰ ਜਾਣਕਾਰੀ ਦੇਣ ਲਈ ਜਿਹੜਾ ਗੜਵਾਸੂ ਆ, ਉਹ ਕੀ ਵਿਸ਼ੇਸ਼ ਕਦਮ ਚੁੱਕ ਰਿਹਾ ਜੀ?
ਉਹ ਇਹ ਹੈ ਜੀ, ਉਹ ਟਾਈਮ ਟਾਈਮ ਤੇ ਮਤਲਬ ਕਿ ਸਾਡਾ ਜਿਹੜਾ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਮਤਲਬ ਕਿ ਵੱਲੋਂ, ਠੀਕ ਹੈ, ਉਹ ਟਾਈਮ ਟਾਈਮ ਤੇ ਸਾਡੀਆਂ ਮਤਲਬ ਕਿ ਜਿਹੜੇ ਵੀ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਕੇਵੀਕੇ ਆ, ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਠੀਕ ਹੈ, ਉਹਨਾਂ ਦੇ ਵਿੱਚ ਟ੍ਰੇਨਿੰਗਸ ਲੱਗਦੀਆਂ ਨੇ, ਵਰਕਸ਼ਾਪ ਲੱਗਦੀਆਂ ਨੇ। ਅਸੀਂ ਉੱਥੇ ਫਾਰਮਰਸ ਨੂੰ ਮਤਲਬ ਕਿ ਠੀਕ ਹੈ ਕਾਲ ਕਰਦੇ ਆ, ਫਾਰਮਰਸ ਆਉਂਦੇ ਨੇ ਉੱਥੇ, ਸਾਡੇ ਐਕਸਪਰਟ ਨੇ ਜਿਹੜੇ ਯੂਨੀਵਰਸਿਟੀ ਦੇ, ਠੀਕ ਹੈ, ਜਿਹੜੇ ਸਾਇੰਸਦਾਨ ਨੇ ਜਿਨ੍ਹਾਂ ਦਾ ਲੰਬਾ ਤਜਰਬਾ, ਉਹ ਉੱਥੇ ਲੈਕਚਰ ਡਿਲੀਵਰ ਕਰਦੇ ਆ ਹਰ ਇੱਕ ਟੌਪਿਕ ਤੇ, ਜਿਵੇਂ ਕਿ ਐਨੀਮਲ ਨਿਊਟ੍ਰੀਸ਼ਨ, ਖੁਰਾਕ ਦੇ ਸੰਬੰਧਿਤ ਨੇ ਕਰਨਗੇ, ਠੀਕ ਹੈ, ਰੀਪਰੋਡਕਟਿਵ ਸਿਸਟਮ ਆ ਜਿਹੜਾ ਪ੍ਰਜਨਨ ਕਿਰਿਆ ਉਹਦੇ ਰਿਲੇਟਡ ਕਰਨਗੇ, ਤੇ ਮੈਡੀਸਨ, ਉਹਨਾਂ ਦੀ ਸਰਜਰੀ, ਮਤਲਬ ਕਿ ਹਰ ਇੱਕ ਲਾਈਨ ਦੇ ਨਾਲ ਐਕਸਪਰਟ ਆ ਜਿਹੜਾ ਉੱਥੇ ਸਾਡਾ ਪਹੁੰਚਦਾ ਤੇ ਉਹ ਪਸ਼ੂ ਪਾਲਕ ਵੀਰਾਂ ਨੂੰ ਮਤਲਬ ਕਿ ਇੱਕ ਬਰੀਫ ਦੇ ਵਿੱਚ ਇੱਕ ਡੀਪਲੀ ਮਤਲਬ ਕਿ ਠੀਕ ਆ ਉਹ ਜਾਣਕਾਰੀ ਦਿੰਦਾ ਤੇ ਜਾਣਕਾਰੀ ਦੇਣ ਤੋਂ ਬਾਅਦ ਪਸ਼ੂ ਪਾਲਕ ਵੀਰ ਕਾਫੀ ਫਾਇਦਾ ਲੈਂਦੇ।
ਅ, ਆਮ ਲੋਕਾਂ ਨੂੰ ਜਿਹੜੇ ਵਾਤਾਵਰਨ ਆ, ਉਹ ਮੈਨੂੰ ਲੱਗਦਾ ਵੀ ਮਨੁੱਖ ਦੀ ਹੀ ਗਲਤੀ ਕਾਰਨ ਵਾਤਾਵਰਨ 'ਚ ਤਬਦੀਲੀ ਜਿਹੜਾ ਬਦਲਾਅ ਦੇਖਣ ਨੂੰ ਮਿਲ ਰਿਹਾ। ਕੀ ਕਹਿਣਾ ਚਾਹੋਗੇ ਵੀ ਕੀ ਹੋਣਾ ਚਾਹੀਦਾ ਵੀ ਜਿਹੜਾ ਵਾਤਾਵਰਨ ਦੀ ਤਬਦੀਲੀ ਨੂੰ ਰੋਕਿਆ ਜਾਵੇ?
ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਪਸ਼ ਮਤਲਬ ਕਿ ਜਿਹੜੇ ਮਨੁੱਖ ਆ, ਮੇਨ ਮਨੁੱਖ ਹੀ ਇਹਦਾ ਮੇਨ ਰੀਜ਼ਨ ਆ। ਮਨੁੱਖ ਅੱਜ ਕੱਲ ਮਤਲਬ ਕਿ ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਆਪਣਾ ਜਿਹੜੇ ਆਪਣੇ ਮਤਲਬ ਕਿ ਪੇੜ ਪੌਦੇ ਨੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਘੱਟ ਹੋ ਚੁੱਕੇ ਆ, ਠੀਕ ਹੈ, ਦਿਨੋਂ ਦਿਨ ਕਟਿੰਗ ਹੋ ਚੁੱਕੀ ਹੈ, ਠੀਕ ਹੈ, ਉਹ ਘੱਟ ਹੋ ਚੁੱਕੇ ਨੇ, ਮਤਲਬ ਕੱਟ ਕਰ ਰਹੇ ਨੇ, ਠੀਕ ਹੈ, ਉਹਨਾਂ ਦੀ ਜਗ੍ਹਾ ਤੇ ਕੱਟ ਕਰ ਰਹੇ ਨੇ, ਉਹਨਾਂ ਦੀ ਜਗ੍ਹਾ ਤੇ ਨਵੇਂ ਪੌਦੇ ਨਹੀਂ ਲਗਾ ਰਹੇ, ਠੀਕ ਹੈ। ਮੈਂ ਇਹੀ ਕਹਿਣਾ ਚਾਹੁੰਦਾ ਮਤਲਬ ਕਿ ਜਿਹੜੇ ਗਰਮੀ ਆ, ਮੇਨ ਰੀਜ਼ਨ ਮਤਲਬ ਕਿ ਉਹਨਾਂ ਨੂੰ ਵੱਢਣਾ, ਠੀਕ ਹੈ, ਉਹਦੇ ਨਾਲ ਉਹ ਵਾਤਾਵਰਨ ਦੇ ਵਿੱਚ ਮਤਲਬ ਕਿ ਠੀਕ ਹੈ ਤਬਦੀਲੀ ਆਉਣੀ ਹੈ, ਠੀਕ ਹੈ। ਨੰਬਰ ਦੋ ਤੇ ਫੈਕਟਰੀਆਂ ਜਿਹੜੀਆਂ ਦਿਨੋਂ ਦਿਨ, ਹੁਣ ਲੁਧਿਆਣਾ ਜ਼ਿਲ੍ਹਾ, ਲੁਧਿਆਣੇ ਦੇ ਵਿੱਚ ਮੈਨੂੰ ਮੈਂ ਮਤਲਬ ਕਿ ਦੇਖ ਰਿਹਾ, ਮਤਲਬ ਕਿ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਫੈਕਟਰੀਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦਾ ਜਿਹੜਾ ਧੂੰਆਂ ਉਹ ਮਤਲਬ ਕਿ ਕਿਤੇ ਨਾ ਕਿਤੇ ਜਾ ਕੇ ਮਤਲਬ ਵਾਤਾਵਰਨ ਨੂੰ ਅਫੈਕਟ ਕਰਦਾ। ਮਤਲਬ ਕਿ ਇਹ ਚੀਜ਼ਾਂ ਹੈਗੀਆਂ ਤੇ ਮਤਲਬ ਕਿ ਮਨੁੱਖ ਨੂੰ ਚਾਹੀਦਾ ਕਿ ਉਹ ਜਿਹੜਾ ਪੇੜ ਪੌਦੇ ਕੱਟ ਰਿਹਾ, ਠੀਕ ਹੈ, ਉਹਦੀ ਜਗ੍ਹਾ ਤੇ ਐਟਲੀਸਟ ਮਤਲਬ ਕਿ ਉਹਨੂੰ ਨਵੇਂ ਪੌਦੇ ਲਗਾਉਣੇ ਚਾਹੀਦੇ ਆ ਤੇ ਇਸ ਨਾਲ ਥੋੜਾ ਗਰਮੀ ਦੇ ਤਣਾਅ ਦੇ ਵਿੱਚ ਥੋੜਾ ਫਰਕ ਪੈ ਸਕਦਾ।
ਸੋ ਤੁਸੀਂ ਸੁਣਿਆ Dr. Mandeep Singh Saran ਜੀ ਤੋਂ ਡਿਟੇਲ ਦੇ ਵਿੱਚ ਵਾਤਾਵਰਨ ਤਬਦੀਲੀ ਦੇ ਕਾਰਨ, ਉਹਨਾਂ ਦੇ ਨਾਲ ਹੋਣ ਵਾਲੇ ਨੁਕਸਾਨ ਬਾਰੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੇ ਇਸੇ ਤਰ੍ਹਾਂ ਹੀ ਹੋਰ ਨਵੀਆਂ ਜਾਣਕਾਰੀਆਂ ਦੇ ਨਾਲ ਜੁੜੇ ਰਹੋ ਸੱਚ ਕਹੂੰ ਦੇ ਨਾਲ। ਕੈਮਰਾਮੈਨ ਲਾਲਚੰਦ ਸਿੰਗਲਾ ਦੇ ਨਾਲ ਲੁਧਿਆਣਾ ਤੋਂ ਜਸਵੀਰ ਸਿੰਘ ਹੈ।